ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਅੱਜ ਦੇ ਨਵੇਂ ਵਲੌਗ ਵਿੱਚ। ਅੱਜ ਆਪਾਂ ਬਾਈ ਪੁਰਖਾਲੀ ਆਏ ਆ, ਇੱਕ ਟਰੈਕਟਰ TTV ਕਰਨੀ ਸੀ ਆਪਾਂ ਨੇ, ਟਰੈਕਟਰ ਦਿਖਾਉਣੇ ਸੀਗੇ ਉਰੇ ਆਪਣੇ ਨਵੇਂ। ਤੇ ਉਹ ਬਾਈਆਂ ਨੂੰ ਉਰੇ ਅੱਜ ਦਾ ਪ੍ਰੋਗਰਾਮ ਰੱਖਿਆ ਵਾ ਸੀਗਾ। ਇੱਕ ਵਾਰੀ ਬਾਈ ਆਪਾਂ ਨੇ ਪ੍ਰੋਗਰਾਮ ਪਹਿਲਾਂ ਵੀ ਰੱਖਿਆ ਸੀ, ਉਦਣ ਫਿਰ ਥੋੜ੍ਹਾ ਜਿਹਾ ਮੀਂਹ ਨੇ ਕੰਮ ਖਰਾਬ ਕਰਤਾ, ਮੀਂਹ ਆ ਗਿਆ ਤਾਂ ਉਹਦੇ ਕਰਕੇ ਕੰਮ ਚੱਲਿਆ ਨਹੀਂ ਤਾਂ। ਤੇ ਹੁਣ ਆਪਾਂ ਅੱਜ ਦੁਬਾਰੇ ਇਕੱਠੇ ਹੋਏ ਆ ਬਾਈ, ਸਾਰੇ ਬੰਦੇ ਬੁਲਾਏ ਹੋਏ ਆ। ਤੇ ਹਲੇ ਚਲੋ ਤਿਆਰੀਆਂ ਕਰ ਰਹੇ ਆਪਾਂ, ਟੈਂਟ ਟੁੰਟ ਲਾਇਆ ਆਪਾਂ ਨੇ, ਕੁਰਸੀਆਂ ਕੜਸੀਆਂ ਲਾਈਆਂ। ਤੇ ਤੁਹਾਨੂੰ ਦਿਖਾਉਂਦੇ ਅੱਗੇ ਹਨਾ ਵੀਡੀਓ ਦੇ ਵਿੱਚ। ਕੰਪਨੀ ਵਾਲੇ ਵੀ ਆਉਣਗੇ ਆਪਣੇ ਹਨਾ ਮੋਰਿੰਡੇ ਤੋਂ, ਤੇ ਆਪਣੇ ਡੀਲਰ ਸਾਹਿਬ ਵੀ ਆਉਣਗੇ। ਤੁਹਾਨੂੰ ਦਿਖਾਉਂਦੇ ਅੱਗੇ ਵੀਡੀਓ ਦੇ ਵਿੱਚ ਵੀ ਹਨਾ ਕਿਆ ਕਿਆ ਸਮਝਾਉਣਾ ਹੈ ਉਹਨਾਂ ਨੇ ਬਾਕੀ ਕਸਟਮਰਾਂ ਨੂੰ ਆਪਾਂ ਨੇ ਵੀ ਟਰੈਕਟਰ ਬਾਰੇ, ਨਵੇਂ ਫੀਚਰ ਜਾਂ ਨਵੇਂ ਮਾਡਲ ਹਨਾ, ਕਿਆ ਹਿਸਾਬ ਕਿਤਾਬ ਆ, ਉਹਦੇ ਬਾਰੇ ਸਾਰਾ ਕੁਝ ਦੱਸਣਾ ਹੈ। ਅੱਗੇ ਬਾਈ ਬਣੇ ਰਹੇ ਵੀਡੀਓ ਦੇ ਵਿੱਚ, ਤੁਹਾਨੂੰ ਦਿਖਾਉਂਦੇ ਅੱਗੇ। ਲਓ ਜੀ, ਦੇਖੋ ਬਾਈ, ਆਪਾਂ ਨੇ ਪੂਰੀ ਤਿਆਰੀ ਕਰ ਲਈ ਆ ਤੇ ਹਨਾ ਟੈਂਟ ਟੁੰਟ ਦੀ ਪੂਰੀ ਤਿਆਰੀ ਹੋ ਗਈ ਆ। ਬਾਕੀ ਆਪਣੇ ਡੀਲਰ ਸਾਹਿਬ ਵੀ ਆ ਰਹੇ ਨੇ ਰਸਤੇ 'ਚ। ਤੇ ਇੱਧਰ ਬਾਈ ਮਿਲੋ ਸਿਮਰਨ ਵੀਰ ਨੂੰ ਸਾਡੇ ਨੂੰ।
ਕਿਵੇਂ ਆ ਬਾਈ, ਕਿਆ ਹਾਲ ਚਾਲ ਆ?
ਹੋਰ ਸਿਮਰਨ ਬਾਈ?
ਵਧੀਆ, ਤੁਸੀਂ ਦੱਸੋ ਕਿਵੇਂ ਆ ਬਾਈ?
ਅੱਜ ਬਾਈ ਪ੍ਰੋਗਰਾਮ?
ਅੱਜ ਪ੍ਰੋਗਰਾਮ ਵੀਰੇ ਪੁਰਖਾਲੀ ਲਾ ਰੱਖਿਆ ਆਪਾਂ ਨੇ।
ਠੀਕ ਆ।
ਹਨਾ, ਇਹਦੇ ਬਾਰੇ, ਟਰੈਕਟਰ ਬਾਰੇ ਆਪਾਂ ਜਾਣਕਾਰੀ ਦਵਾਂਗੇ।
ਓਕੇ।
ਅੱਜ ਆਪਣੇ ਜੌਂਡੀਅਰ ਤੋਂ ਬੰਦੇ ਆਉਣਗੇ ਕੰਪਨੀ ਤੋਂ।
ਹਾਂਜੀ।
ਉਹ ਆ ਕੇ ਬਾਈ ਦੱਸਣਗੇ ਬੰਦਿਆਂ ਨੂੰ, ਸਮਝਾਉਣਗੇ ਫਿਲਟਰਾਂ ਫੁਲਟਰਾਂ ਬਾਰੇ, ਤੇਲ ਪਾਣੀ ਬਾਰੇ, ਟਰੈਕਟਰ ਬਾਰੇ ਜੋ ਵੀ ਜਾਣਕਾਰੀ ਆ ਨਾ, ਜਿਹੜੇ ਸੈਂਸਰ ਆ ਨਵੇਂ ਟਰੈਕਟਰਾਂ ਦੇ ਵਿੱਚ, ਉਹਨਾਂ ਬਾਰੇ ਉਹ ਦੱਸਣਗੇ।
ਹਨਾ ਟਰੈਕਟਰ ਬਾਰੇ। ਹਾਂ ਹਾਂ,
ਆਪਾਂ ਉਰੇ ਬੰਦਿਆਂ ਨੂੰ ਕਿਹਾ ਹੋਇਆ ਏ।
ਠੀਕ ਆ।
ਸਾਰਿਆਂ ਨੂੰ ਬੰਦੇ ਪਹੁੰਚਣਗੇ ਘੰਟੇ ਕੁ ਤੱਕ ਕਹਿੰਦੇ ਸੀਗੇ ਵੀਰੇ।
ਆਪਣੇ ਬਾਈ ਕੰਪਨੀ ਵਾਲਾ ਵੀ ਆਊ ਹਨਾ?
ਹਾਂ, ਮਿੱਤਰ ਸਿੰਘ ਆਉਣਗੇ ਜੀ ਕੰਪਨੀ ਤੋਂ।
ਡੈਮੋ ਵਾਲਾ ਬੰਦਾ ਸਾਡਾ।
ਡੈਮੋ ਟਰੈਕਟਰ ਆ।
ਓਕੇ।
ਉਹ ਆਊਗਾ ਬਾਈ।
ਠੀਕ ਆ, ਠੀਕ ਆ।
ਹਾਂ।
ਚਲੋ ਬਾਈ, ਦੇਖੋ ਅੱਗੇ ਵੀਡੀਓ ਦੇ ਵਿੱਚ।
ਜਿਹੜੇ ਹੋਰ ਟਰੈਕਟਰ ਆਉਂਦੇ ਆ, ਉਹ ਹੁਣ ਹਾਈ, ਲੋ, ਮੀਡੀਅਮ, ਉਹ ਤਿੰਨ ਚ ਆਉਂਦੇ ਆ। ਆਪਣਾ ਟਰੈਕਟਰ ਪਹਿਲਾਂ ਹੀ ਚਾਰ ਸਪੀਡਾਂ 'ਚ ਆ, ਆਪਣੇ 'ਚ ਦੋ ਮੀਡੀਅਮ ਆ ਜੀ, ਇੱਕ ਲੋ, ਇੱਕ ਹਾਈ, ਦੋ ਮੀਡੀਅਮ।
ਠੀਕ ਹੈ। ਲੋ ਵੀ ਦੋ ਹੈ, ਲੋ ਹਾਈ।
ਲੋ ਹਾਈ ਦੇ ਵਿਚਾਲੇ ਇੱਕ ਗੇਅਰ ਆ ਜੀ, ਉਹਨੂੰ ਮੀਡੀਅਮ ਗੇਅਰ ਕਹਿੰਦੇ ਆ, ਵਿਚਾਲੇ ਵਾਲਾ।
ਅੱਛਾ।
ਉਹ ਦੋ ਆ।
ਅੱਛਾ ਅੱਛਾ, ਦੋ ਆ।
ਹਾਂ, ਇਹ ਟਰੈਕਟਰ ਨੂੰ ਹੁਣ ਤੁਸੀਂ ਜਿੰਨੀ ਮਰਜ਼ੀ ਹੌਲੀ ਤੋਂ ਹੌਲੀ ਤੋਰ ਲਓ। ਜਿੱਕਣ ਹੁਣ ਮੰਨ ਲਓ ਬਾਪੂ ਜੀ, ਅੱਜ ਸੁਪਰ ਸੀਡਰ ਦਾ ਦੌਰ ਚੱਲਦਾ।
ਹਾਂ ਹਾਂ ਹਾਂ।
ਸੁਪਰ ਸੀਡਰ ਤੋਂ ਉੱਤੇ ਜੇ ਕੋਈ ਮਸ਼ੀਨ ਆ ਗਈ, ਉਹਦੇ ਖਾਤਰ ਹੋਰ ਸਲੋ ਕਰਨਾ ਪੈਣਾ।
ਬਿਲਕੁਲ ਬਿਲਕੁਲ।
ਫਿਰ ਉਹ ਚੀਜ਼ ਨੂੰ ਕੰਪਨੀ ਨੇ ਦੇਖਦੇ ਪਹਿਲਾਂ ਹੀ ਇਹਦੇ ਵਿੱਚ ਸਪੀਡ ਇੱਕ ਹੋਰ ਪਾਤੀ।
ਮੁੱਖ ਰੱਖ
ਹਾਂ, ਇਹ ਚਾਰ ਸਪੀਡਾਂ 'ਚ ਕਰਤਾ ਜੀ ਬੰਦੇ।
ਹਾਂ।
ਜਿੱਕਣ ਹੁਣ ਤੁਸੀਂ ਦੇਖ ਹਾਂ, ਹੁਣ ਤੁਸੀਂ ਬਾਪੂ ਜੀ ਦੇਖਿਆ ਹੋਣਾ ਜਿਹਦੇ ਕੋਲ
ਮੈਂ ਸਮਝ ਗਿਆ। ਇੱਕ ਫਿਰ ਉੱਤੇ ਹੌਲੀ ਹੈ ਫਿਰ।
ਹਾਂ ਜੀ।
ਜੇ ਜਿੱਕਣ ਕੋਈ ਕੱਲ੍ਹ ਨੂੰ ਹੋਰ
ਹੋਰ ਬੜੀ ਮਸ਼ੀਨ ਆ ਗਈ, ਇਹ ਤੋਂ ਹੌਲੀ, ਇਹ ਤੋਂ ਹੌਲੀ ਲਾ।
ਹਾਂ ਹਾਂ।
ਇੱਕ ਫਿਰ ਆਏ ਆ, ਤੁਸੀਂ ਦੇਖਿਆ ਹੋਣਾ ਜਿਹਦੇ ਕੋਲ ਜੀ ਪੁਰਾਣਾ ਜੌਂਡੀਅਰ ਆ, 5 ਮਾਡਲ ਆ, 7 ਮਾਡਲ ਆ, ਉਹ ਕਿਸੇ ਨੇ ਸੇਲ ਨਹੀਂ ਕਰੇ।
ਹਾਂ।
ਸੁਪਰ ਸੀਡਰ ਵੀ ਆ ਗਏ, ਉਹ ਸੇਲ ਕਾਹਤੇ ਨਹੀਂ ਕਰੇ? ਉਹ ਪਹਿਲਾਂ ਹੀ 3 ਸਪੀਡ ਤੇ ਜੀ।
ਹਾਂ।
ਉਹ ਪਹਿਲਾਂ ਹੀ ਕੰਪਨੀ ਨੇ ਪਹਿਲਾਂ ਹੀ ਇੱਕ ਉਹਦੇ ਵਿੱਚ ਐਕਸਟਰਾ ਗੇਅਰ ਪਾਇਆ ਹੋਇਆ ਤਾਂ ਮੀਡੀਅਮ ਜੀ, ਉਹ ਚੱਲੇ ਆ ਹੁਣ।
ਬਸ ਬਸ, ਲੌਂਗ ਸੋਚ ਕੇ ਹੀ
ਹਾਂ, ਲੌਂਗ। ਹੁਣ ਤੁਹਾਨੂੰ ਪਤਾ ਹੀ ਹੈ ਜੀ, ਅੱਗ ਲਾਉਣੀ ਬੰਦ ਹੋ ਗਈ, ਠੀਕ ਨਹੀਂ?
ਲੌਂਗ ਬਿਲਕੁਲ ਬਿਲਕੁਲ।
ਪਰਾਲੀ ਪਰੂਲੀ ਵਿੱਚ ਜਾਲਣੀ ਜੂਲਣੀ ਹੋਰ ਲੱਲੇ ਬੱਬੇ ਉਹ।
ਇਹ ਤਾਂ ਬੰਦ ਕਰਤੇ।
ਹਾਂ, ਉਹ ਚੀਜ਼ ਨੂੰ ਦੇਖ ਕੇ ਕੰਪਨੀ ਨੇ ਹੁਣ ਸੁਪਰ ਸੀਟਰ ਪਰ ਆਪਣਾ ਟਰੈਕਟਰ ਚੱਲਿਆ ਜੀ।
ਹਾਂ
ਹੁਣ ਇਹਦੇ ਨਾਲ ਉੱਤੇ ਹੋਰ ਕਰਤਾ, ਇਹਨੂੰ ਗੇਅਰ ਪ੍ਰੋ ਕਹਿੰਦੇ ਆ ਜੀ।
ਹਾਂ, ਹੂੰ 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 ਹੂੰ।
ਇਹਦੇ ਵਿੱਚ ਇੱਕ ਹੋਰ ਛੋਟੀ ਗਰਾਰੀ ਕਰਤੀ, ਇਹ ਚਾਰ ਸਪੀਡਾਂ 'ਚ ਕਰਤਾ ਜੀ। ਟਰਬੋ ਲੱਗੀ ਵੀ ਆਉਂਦੀ ਇਹਨੂੰ ਕੰਪਨੀ 'ਚ।
ਟਰਬੋ ਲੱਗੀ।
ਹਾਂਜੀ
ਇਹ ਟਰਬੋ ਹੈ ਨਾ, ਇਹ ਨਾਲ ਇੰਜਣ ਦੀ ਲੈ ਵੱਧ ਜਾਂਦੀ ਹੈ।
ਹਾਂਜੀ, ਵੱਜ ਜਾਂਦੀ ਹੈ ਜੀ। ਹਾਂ,
ਉਹ ਕਾਹਤੇ? ਕਿਉਂਕਿ ਟਰਬੋ ਨੇ ਇੱਕ ਚੀਜ਼ ਤੇ ਵਾਸਤੇ ਮਿੱਟੀ ਤੇ ਬਚਾਓ, ਮਿੱਟੀ ਤੇ ਨਾ ਜਿਹੜਾ
ਬਸ ਮਿੱਟੀ। ਹੁਣ ਜਿਹੜਾ ਬਾਪੂ ਜੀ, ਜਿਹੜਾ ਇਹ ਟਰੈਕਟਰ ਆ, ਇਹਦੇ ਵਿੱਚ ਹੁਣ ਇਹਨਾਂ ਨੇ ਮੂਹਰੇ ਕਿਆ ਕਰਤਾ ਜੀ, ਜਿੰਨੀ ਹਵਾ ਦੀ ਲੋੜ ਆ ਟਰੈਕਟਰ ਲੈਂਦਾ ਟਰਬੋ ਨਾਲ, ਜਿੰਨੀ ਨਹੀਂ ਲੋੜ ਉਹਨੂੰ ਰੇਸ ਬਾਹਰ ਕੱਢ ਦਿੰਦਾ।
ਇਹ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਇਹਦੇ ਦੋ ਸੁੱਕੇ ਫਿਲਟਰ ਕਰਤੇ ਉਹਨਾਂ ਨੇ।
ਟਰਬੋ ਨਾਲ ਇਹਦੀ ਸੁੱਚ ਦੀ, ਮਤਲਬ ਇਹਦੀ ਖਿਚਾਈ ਦੀ, ਖਿਚਾਈ ਦੇ ਇੰਜਣ ਖਿਚਾਈ ਦਾ ਬਹੁਤ ਫਰਕ ਪੈਂਦਾ।
ਇੰਜਣ ਦੀ ਫਰਕ ਪੈਂਦਾ ਜੀ, ਖਿਚਾਈ ਦਾ ਫਰਕ ਪੈਂਦਾ। ਫਿਰ ਹਾਰਸ ਪਾਵਰ ਪੂਰੀ, ਜਿੰਨਾ ਟਰੈਕਟਰ ਹੈਗਾ ਉਨੀ ਉਹ ਹਾਰਸ ਪਾਵਰ ਮਾਰਦਾ।
ਹਾਂ ਹਾਂ ਹਾਂ।
ਏਜੰਸੀ ਕਰਾ।
ਜਾਂ ਪਾਵਰ ਸਟੀਅਰਿੰਗ ਦੇਣਾ ਜਾਂ ਵਿਦਆਊਟ ਪਾਵਰ ਸਟੀਅਰਿੰਗ ਨਹੀਂ ਦੇਣਾ ਜੀ। ਜੌਨ ਡੀਅਰ ਕੰਪਨੀ ਨੇ 1837 ਚ ਟਰੈਕਟਰ ਬਣਾਇਆ ਸੀ ਜੀ। ਇਹ USA ਦੀ ਮੋਲਨ ਦੀ ਕੰਪਨੀ ਹੈ। ਆਪਣੇ ਇੰਡੀਆ 'ਚ ਇਹਨਾਂ ਨੇ 1997 'ਚ ਪਲਾਂਟ ਲਿਆ ਸੀ ਜੀ ਪੂਨੇ 'ਚ ਜੀ। 2000 'ਚ ਪਲਾਂਟ ਆਪਣਾ ਕੰਪਲੀਟ ਹੋ ਗਿਆ ਸੀ। ਹੁਣ ਆਪਣੇ ਜਿਹੜੇ ਟਰੈਕਟਰ ਬਣਦੇ ਨੇ ਉਹ ਪੂਨੇ 'ਚ ਤੇ ਦਿਵਾਸ 'ਚ, 2007 'ਚ ਆਪਾਂ ਦਿਵਾਸ 'ਚ ਵੀ ਚਾਲੂ ਕਰਤਾ ਸੀ। ਤੇ ਜਿਹੜੀ ਆਪਣੀ ਹਾਰਵੈਸਟਰ ਉਹ ਆਪਣੀ ਸਰਹੰਦ ਬਣਦੀ ਹੈ ਜੀ।
ਹਲੋ।
ਕੰਪਨੀ ਕੋਲ ਜਿਹੜੇ ਮਾਡਲ ਨੇ ਉਹ 28 HP ਤੋਂ ਲੈ ਕੇ 75 HP ਤੱਕ ਆਪਣੇ ਇੰਡੀਆ 'ਚ ਨੇ।
ਸਾਰੇ ਉਹ ਸਾਨੂੰ ਲਾਏ ਨਾ ਜਿਹੜੇ ਏਰੀਏ 'ਚ ਜ਼ਮੀਨ ਕਰਦੇ ਨੇ, ਉੱਥੇ ਮਿਲਦੀ ਹੈਗੀ।
ਇਹ 'ਚ ਤੁਹਾਨੂੰ ਆਪਸ਼ਨ ਹੈ, 40 HP ਤੋਂ ਸ਼ੁਰੂ ਹੋ ਜਾਂਦਾ ਆਪਣਾ 4x4 ਦਾ ਜੀ।
ਹਾਂਜੀ।
ਕੰਪਨੀ ਦੀ
ਸਟਾਰਟ ਨਹੀਂ ਹੁੰਦਾ।
ਕੂਲਿੰਗ ਸਪਰੇ ਜੈਟ ਜੀ, ਜਿਹੜਾ ਤਿੰਨੇ ਪਿਸਟਨ ਚੱਲ ਰਹੇ ਨੇ ਜੀ, ਉਹਨਾਂ ਨੂੰ ਸਪਰੇ ਮਿਲ ਹੋ ਰਿਹਾ ਜੀ।
ਹੁਣ ਸਟਾਰਟ ਨਹੀਂ ਹੁੰਦਾ।
ਚਾਹੇ ਟਰੈਕਟਰ ਤੋਂ ਢਲਾਣ ਤੇ ਇੱਦਾਂ ਜਾ ਰਿਹਾ, ਹਾਂਡੀ ਦਾ ਤੇਲ ਪਿੱਛੇ ਜਾ ਰਿਹਾ, ਚਾਹੇ ਟਰੈਕਟਰ ਲਿਫਟਿੰਗ ਕਰਕੇ ਚੱਲ ਰਿਹਾ, ਚਾਹੇ ਪੁਲ ਤੋਂ ਹੇਠਾਂ ਲੈ ਰਿਹਾ ਜੀ।
ਹੂੰ। ਗੇਅਰ ਵਿੱਚ ਬੰਦ ਕਰ ਦੇਣਾ। ਚੱਲ ਕੋਈ ਨੀ, ਮੈਂ ਆਉਣਾ ਪੈਣਾ ਹੁਣ ਇੱਧਰ। ਹੁਣ ਤੁਹਾਡੇ ਕੋਲ ਆਉਂਗਾ ਫਿਰ ਮੈਂ ਚਾਬੀ ਲੈ ਕੇ।
ਆਦਰ ਤੁਸੀਂ ਦੇਖਿਆ ਹੋਵੇਗਾ ਥੱਲੇ ਚੱਪੂ ਲੱਗਾ ਤਾਂ ਉਹ ਤੇਲ ਚੱਕ ਕੇ ਉੱਪਰ ਨੂੰ ਦਿੰਦਾ ਜੀ। ਇਹ 'ਚ ਤਿੰਨ ਪਿਸਟਨ ਚੱਲੇ, ਤਿੰਨਾਂ ਨੂੰ ਸਪਰੇ ਮਿਲ ਰਿਹਾ, ਜਿਸ ਕਰਕੇ ਇਹਦੀ ਇੰਜਨ ਦੀ ਲਾਈਫ ਸਭ ਨੂੰ ਜ਼ਿਆਦਾ ਹੈ ਜੀ।
ਠੀਕ। ਕੋਈ।
ਡਰਾਈ ਟਾਈਪ ਏਅਰ ਕਲੀਨਰ, ਸੁੱਕਾ ਏਅਰ ਕਲੀਨਰ ਹੈ ਜੀ। ਇਹ 'ਚ ਦੋ ਫਿਲਟਰ ਨੇ, 99% ਜਿਹੜੀ ਹਵਾ ਹੈ ਉਹ ਸਾਫ਼ ਹੋ ਕੇ ਜਾ ਰਹੀ ਹੈ। ਆਇਲ ਵਾਸ਼ 'ਚ ਆਪਾਂ ਨੂੰ ਸਾਰੀਆਂ ਕੰਪਨੀਆਂ, ਅਸੀਂ ਵੀ ਕਹਿੰਦੇ ਹਾਂ ਬਈ ਚਲੋ ਤੁਸੀਂ 10 ਜਾਂ 12 ਘੰਟੇ ਬਾਅਦ ਏਅਰ ਕਲੀਨਰ ਸਾਫ਼ ਕਰਨਾ ਹੈ ਜੀ, ਕਿਉਂ ਸ਼ਾਮ ਨੂੰ ਤਾਂ ਹਰੇਕ ਨੇ ਸਾਫ਼ ਕਰਨਾ ਹੀ ਹੁੰਦਾ ਜੀ। ਸਾਰੀਆਂ ਕੰਪਨੀਆਂ ਕਹਿੰਦੇ 50 ਘੰਟੇ ਬਾਅਦ ਆਪਾਂ ਆਇਲ ਚੇਂਜ ਕਰਨਾ ਜੀ। ਪਰ ਕੋਈ ਵੀ ਜ਼ਿਮੀਂਦਾਰ ਵੈਸੇ ਕਰਦਾ ਨਹੀਂ, ਕੋਈ ਹੁੰਦੇ ਨੇ 1-2% ਜਿਹੜੇ ਕਰਦੇ ਨੇ ਜੀ। ਸਾਲ ਜਾਂ 6 ਮਹੀਨੇ ਬਾਅਦ ਆਪਾਂ ਜਦੋਂ ਸਰਵਿਸ ਕਰਵਾਉਂਦੇ ਹਾਂ, ਥੱਲੇ ਗਾਬ ਜੰਮ ਜਾਂਦੀ ਹੈ ਜੀ। ਜਦੋਂ ਗਾਬ ਜੰਮ ਜਾਂਦੀ ਹੈ, ਗੰਦੇ ਕਣ ਇੰਜਣ 'ਚ ਜਾਂਦੇ ਨੇ, ਇੰਜਣ ਜਲਦੀ ਡੈਮੇਜ ਹੋ ਜਾਂਦੇ ਨੇ। ਇਹ 'ਚ ਇੱਕ ਤੇ ਦੋ ਫਿਲਟਰ ਨੇ ਜੀ ਜਿਹੜਾ ਬਚਾਅ ਕਰਦੇ ਨੇ। ਫਿਰ ਜ਼ਿਆਦਾ ਵੀ ਚੋਕ ਹੋ ਜਾਂਦਾ ਹੈ, ਜਿਵੇਂ ਮੰਨ ਲਓ ਗਾਬ ਬਣ ਗਈ, ਉਹਦਾ ਪਤਾ ਨਹੀਂ ਲੱਗਾ, ਓਵਰ ਚੋਕ ਹੋ ਗਿਆ ਤੇ ਆਪਣਾ ਸੈਂਸਰ ਹੈ ਜੀ, ਅੱਗੇ ਬੀਮ ਆਏਗਾ ਜੀ। ਇਹ 'ਚ ਵੀ ਸਭ ਨਾਲੋਂ ਵਧੀਆ ਜੀ। ਤੁਸੀਂ ਦੇਖਿਆ ਹੋਵੇਗਾ ਜਿਹੜਾ ਪਾਵਰ ਸਟੀਅਰਿੰਗ ਆਪਣੇ 38 ਲੀਟਰ ਤੇਲ ਚੋਂ ਹੀ ਤੇਲ ਲੈ ਕੇ ਕੰਮ ਕਰ ਰਿਹਾ ਜੀ। 1 ਲੀਟਰ ਤੇਲ ਜਿਹੜਾ ਸਵੇਰ ਤੋਂ ਸ਼ਾਮ ਤੱਕ ਚੱਲੇਗਾ, ਉਹ ਗਰਮ ਤਾਂ ਹੋਏਗਾ ਹੀ ਜੀ। ਹੁਣ ਇੱਕ ਚੀਜ਼ 38 ਲੀਟਰ ਤੋਂ ਲੈ ਕੇ ਵਾਪਸ ਜਾ ਰਹੀ ਹੈ ਤੇ ਜਿਹੜੀ ਉਹਦੀ ਵਾਪਸੀ ਅਸੀਂ ਟੋਪ ਸ਼ਾਫਟ ਤੇ ਛੱਡੀ ਹੋਈ ਹੈ ਜੀ। ਇਹ 'ਚ 15 ਤੋਂ 16 ਛੇਦ ਨੇ ਜੀ। ਕੋਈ ਵੀ ਗਰਾਰੀ, ਜਿਵੇਂ ਪਿਸਟਨ ਸਪਰੇਅ ਹੋ ਰਿਹਾ ਨਾ, ਉਵੇਂ ਕੋਈ ਵੀ ਗਰਾਰੀ ਸੁੱਕੀ ਨਹੀਂ ਚੱਲ ਰਹੀ। ਇਹ ਤੇ ਕੀ ਹੁੰਦਾ, ਇਹ ਗਰਾਰੀਆਂ ਹੀ, ਹੇਠਲੀਆਂ ਗਰਾਰੀਆਂ ਉੱਪਰਲੀ ਗਰਾਰੀ ਨੂੰ ਤੇਲ ਦਿੰਦੀਆਂ ਨੇ। ਇੱਥੇ ਆਪਾਂ ਟੋਪ ਸ਼ਾਫਟ ਤੇ ਜਾ ਕੇ ਵਾਪਸੀ ਛੱਡੀ ਹੋਈ ਹੈ, ਸਾਰਾ ਹੀ ਗਰਾਰੀਆਂ ਤੇਲ 'ਚ ਚੱਲ ਰਹੀਆਂ, ਕੋਈ ਵੀ ਗਰਾਰੀ ਇਹਦੀ ਸੁੱਕੀ ਨਹੀਂ ਚੱਲ ਰਹੀ।
ਤੇ ਸੀਗੀ 5.99 ਤੇ ਹੁਣ ਵੀ ਫਰਵਰੀ 'ਚ ਲਾਂਚ ਕਰਾਂਗੇ ਸਕੀਮਾਂ, ਤੇ ਉਹ ਤੁਹਾਨੂੰ ਜਿੱਦਾਂ ਹੀ ਲਾਂਚ ਹੋਣਗੀਆਂ ਆਪਾਂ ਸਾਰੀ ਡੀਲਰਸ਼ਿਪਾਂ 'ਤੇ ਉਹ ਕਰ ਦਾਂਗੇ ਤੇ ਤੁਹਾਨੂੰ ਸਮੇਂ ਸਮੇਂ 'ਤੇ ਪਤਾ ਲੱਗਦੀਆਂ ਰਹਿਣਗੀਆਂ।
ਆਪਣਾ ਜੌਨ ਡੀਅਰ ਦਾ ਤੁਸੀਂ ਕੋਈ ਵੀ ਇੰਪਲੀਮੈਂਟ ਲੈਂਦੇ ਹੋ ਤੇ ਆਪਾਂ ਫਾਈਨੈਂਸ ਜਿਹੜਾ ਲੱਖ ਰੁਪਏ ਤੋਂ ਉੱਪਰ ਦਾ ਕੋਈ ਵੀ ਇੰਪਲੀਮੈਂਟ ਲੈਂਦੇ ਹੋ ਤੇ ਫਾਈਨੈਂਸ ਨਾਲ ਅਟੈਚ ਹੋ ਜਾਂਦਾ ਜੀ। ਮੰਨ ਲਓ ਰੋਟਾਵੇਟਰ ਹੋ ਗਿਆ, ਸੁਪਰ ਸੀਡਰ ਹੋ ਗਿਆ ਜਾਂ ਤੂੜੀ ਵਾਲੀ ਮਸ਼ੀਨ ਵਗੈਰਾ ਹੋ ਗਈ। ਹੋਰ ਕੋਈ ਇਹ 'ਚ ਕੋਈ ਚੇਂਜ ਕਰਨ ਵਾਲਾ ਹੋਵੇ ਜਾਂ ਕੁਛ ਹੋਵੇ, ਉਹਦੇ ਬਾਰੇ ਦੱਸੋ ਕੋਈ, ਆਪਾਂ ਕੀ ਹੋਰ ਚੇਂਜ ਕਰ ਸਕਦੇ ਹਾਂ ਜੀ।